ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਇੱਕ ਅਜਿਹਾ ਬਦਕਿਸਮਤ ਇਨਸਾਨ ਹਾਂ ਜਿਸ ਨੇ ਆਪਣੀ ਜ਼ਿੰਦਗੀ ਦੀਆਂ ਖੁਸ਼ੀਆਂ ਖੁਦ ਆਪਣੇ ਹੱਥਾਂ ਨਾਲ ਮਿਟਾ ਦਿੱਤੀਆਂ ਤੇ ਉਸ ਨੂੰ ਦੁੱਖਾਂ ਨਾਲ ਭਰ ਲਿਆ। ਜਦੋਂ ਵੀ ਆਪਣੇ ਦੁੱਖ ਭਰੀ ਜੀਵਨ ਦੇ ਬਾਰੇ ਸੋਚਦਾ ਤਾਂ ਅੱਖਾਂ ਵਿੱਚੋਂ ਹੰਝੂ ਵਗਣ ਲੱਗਦੇ ਨੇ। ਮੇਰੇ ਤੋਂ ਬਹੁਤ ਗਲਤੀਆਂ ਹੋਈਆਂ। ਮੈਂ ਇੱਕ ਮਾਸੂਮ ਦਾ ਦਿਲ ਦੁਖਾਇਆ ਤੇ ਰੱਬ ਨੇ ਮੈਨੂੰ ਉਸ ਦੀ ਸਜ਼ਾ ਦਿੱਤੀ। ਰੱਬ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਸੀ, ਇੱਕ ਪਿਆਰੀ ਜਿਹੀ ਘਰਵਾਲੀ ਜੋ ਹਰ ਵਕਤ ਮੇਰੀ ਸੇਵਾ ਵਿੱਚ ਲੱਗੀ ਰਹਿੰਦੀ, ਮੇਰੀ ਇੱਕ ਆਵਾਜ਼ ਤੇ ਦੌੜੀ ਚਲੀ ਆਉਂਦੀ ਸੀ, ਮੇਰੇ ਨਾਲ ਵਫ਼ਾਦਾਰੀ ਨਾਲ ਰਹਿੰਦੀ ਸੀ, ਮੇਰੇ ਨਾਲ ਉਹ ਸੱਚੀ ਮੁਹੱਬਤ ਕਰਦੀ ਸੀ। ਪਰ ਮੈਂ ਉਸ ਦੀ ਮੁਹੱਬਤ ਦਾ ਕਦਰ ਨਾ ਕਰ ਸਕਿਆ। ਉਹ ਪਲ ਯਾਦ ਆਉਂਦੇ ਨੇ ਜਦੋਂ ਮੈਂ ਅਮਨ ਨੂੰ ਅਣਜਾਣ ਸ਼ਹਿਰ ਵਿੱਚ ਬੇਸਹਾਰਾ ਛੱਡ ਦਿੱਤਾ ਸੀ ਤੇ ਆਪਣੀ ਜ਼ਿੰਦਗੀ ਵਿੱਚ ਮਗਨ ਹੋ ਗਿਆ। ਦੁੱਖ ਨਾਲ ਅੱਖਾਂ ਬੰਦ ਕਰ ਲਈਆਂ, ਪਰ ਦਰਦ ਘੱਟ ਨਹੀਂ ਹੋਇਆ, ਉਲਟਾ ਮਨ ਵਿੱਚ ਘਬਰਾਹਟ ਵਧਣ ਲੱਗੀ ਤਾਂ ਤੁਰੰਤ ਅੱਖਾਂ ਖੋਲ੍ਹ ਲਈਆਂ। ਸਾਹਮਣੇ ਇੱਕ ਛੋਟੀ ਜਿਹੀ ਮਾਸੂਮ ਬੱਚੀ ਪਈ ਹੋਈ ਸੀ। ਉਹ ਕੋਈ ਹੋਰ ਨਹੀਂ, ਮੇਰੀ ਆਪਣੀ ਹੀ ਬੱਚੀ ਸੀ, ਪਰ ਉਸ ਨੂੰ ਦੇਖ ਕੇ ਮੇਰਾ ਦਿਲ ਜਿਵੇਂ ਕਿਸੇ ਨੇ ਮੁੱਠੀ ਵਿੱਚ ਜਕੜ ਲਿਆ ਸੀ। ਉਹ ਮਾਸੂਮ ਬੱਚੀ ਹੁਣ 5 ਸਾਲ ਦੀ ਹੋ ਚੁੱਕੀ ਸੀ। ਨਾ ਬੋਲ ਸਕਦੀ ਸੀ, ਨਾ ਕਿਸੇ ਦੀ ਆਵਾਜ਼ ਸੁਣ ਸਕਦੀ ਸੀ, ਨਾ ਹੀ ਚੱਲ ਫਿਰ ਸਕਦੀ ਸੀ। ਬਸ ਇੱਕ ਜਗ੍ਹਾ ਚੁੱਪਚਾਪ ਉਵੇਂ ਹੀ ਪਈ ਰਹਿੰਦੀ, ਜਿਵੇਂ ਕੋਈ ਨਿਰਜੀਵ ਵਸਤੂ ਹੋਵੇ। ਆਪਣੀ ਬੱਚੀ ਨੂੰ ਅਜਿਹੀ ਹਾਲਤ ਵਿੱਚ ਦੇਖ ਕੇ ਮੇਰਾ ਦਿਲ ਦਰਦ ਨਾਲ ਟੁਕੜੇ-ਟੁਕੜੇ ਹੋ ਗਿਆ। ਉਸ ਦੀ ਤਕਲੀਫ ਮੈਨੂੰ ਅੰਦਰੋਂ ਤੱਕ ਝੰਜੋੜ ਦਿੰਦੀ, ਪਰ ਹੁਣ ਸਭ ਕੁਝ ਮੇਰੇ ਹੱਥਾਂ ਚੋਂ ਨਿਕਲ ਚੁੱਕਿਆ ਸੀ। ਮੈਂ ਦੁੱਖ ਨਾਲ ਆਪਣੀਆਂ ਨਜ਼ਰਾਂ ਝੁਕਾ ਲਈਆਂ ਤੇ ਹੌਲੀ-ਹੌਲੀ ਅਤੀਤ ਵਿੱਚ ਗੁਆਚਣ ਲੱਗਿਆ। ਉਸ ਦਿਨ ਹਮੇਸ਼ਾ ਦੀ ਤਰ੍ਹਾਂ ਜਦੋਂ ਮੈਂ ਘਰ ਵਿੱਚ ਦਾਖਲ ਹੋਇਆ ਤਾਂ ਮੇਰੀ ਪਤਨੀ ਅਮਨ ਭੱਜ ਕੇ ਮੇਰੇ ਕੋਲ ਆਈ। ਉਸਨੇ ਜਲਦੀ ਮੇਰੇ ਹੱਥ ਵਿੱਚੋਂ ਮੇਰਾ ਬੈਗ ਲਿਆ ਤੇ ਮੁਸਕਰਾ ਕੇ ਮੇਰਾ ਸਵਾਗਤ ਕੀਤਾ। ਪਰ ਮੈਂ ਉਸ ਦੀ ਮੁਸਕਰਾਹਟ ਦਾ ਜਵਾਬ ਮੁਸਕਰਾਹਟ ਨਾਲ ਦੇਣਾ ਵੀ ਜ਼ਰੂਰੀ ਨਹੀਂ ਸਮਝਿਆ ਤੇ ਸਿੱਧਾ ਅੰਦਰ ਦੇ ਵੱਲ ਵਧ ਗਿਆ। ਉਹ ਮੇਰੇ ਪਿੱਛੇ-ਪਿੱਛੇ ਕਮਰੇ ਵਿੱਚ ਆਈ ਸੀ। ਬਿਨਾਂ ਦੇਰ ਕੀਤੇ ਉਸਨੇ ਮੇਰੇ ਕੱਪੜੇ ਕੱਢੇ ਤੇ ਮੈਨੂੰ ਦੇ ਦਿੱਤੇ। ਮੇਰੇ ਬੂਟ ਉਤਾਰ ਕੇ ਇੱਕ ਰੈਕ ਵਿੱਚ ਰੱਖਣ ਚਲੀ ਗਈ। ਉਸ ਦੀ ਸੇਵਾ ਤੇ ਮੈਨੂੰ ਕੁਝ ਵੀ ਖੁਸ਼ੀ ਮਹਿਸੂਸ ਨਹੀਂ ਹੁੰਦੀ ਸੀ, ਬਲਕਿ ਮੇਰਾ ਦਿਲ ਸੜ ਕੇ ਰਾਖ ਹੋ ਜਾਂਦਾ ਸੀ। ਉਸਦੇ ਛੋਟੇ-ਛੋਟੇ ਧਿਆਨ ਦੇਣ ਦੇ ਤਰੀਕੇ, ਮੇਰੇ ਦਿਲ ਵਿੱਚ ਆਪਣੀ ਮੁਹੱਬਤ ਜਗਾਉਣ ਦੇ ਤਰੀਕੇ, ਹਰ ਵਕਤ ਮੇਰੇ ਅੱਗੇ ਪਿੱਛੇ ਘੁੰਮਣਾ, ਭੱਜ-ਭੱਜ ਕੇ ਮੇਰੇ ਕੰਮ ਕਰਨਾ, ਇਹ ਸਭ ਕੁਝ ਮੈਨੂੰ ਚੰਗਾ ਨਹੀਂ ਲੱਗਦਾ ਸੀ। ਉਲਟਿਆ ਮੈਨੂੰ ਪਰੇਸ਼ਾਨ ਕਰਨ ਲੱਗੇ ਸੀ। ਜਦੋਂ ਮੈਂ ਬਾਥਰੂਮ ਚੋਂ ਤਾਜ਼ਾ ਹੋ ਕੇ ਬਾਹਰ ਆਇਆ ਤਾਂ ਉਸਨੇ ਸਿਰ ਝੁਕਾ ਕੇ ਪੁੱਛਿਆ, "ਤੁਹਾਡੇ ਲਈ ਖਾਣਾ ਲਗਾ ਦੇਵਾਂ?" ਮੈਂ ਉਸ ਨੂੰ ਘੂਰਦੇ ਹੋਏ ਕਿਹਾ, "ਅਜੇ ਫਿਲਹਾਲ ਇੱਥੋਂ ਆਪਣੀ ਸ਼ਕਲ ਗਾਇਬ ਕਰ ਦੇ।
ਤੇਰੀ ਇਹ ਮਨਹੂਸ ਸ਼ਕਲ ਦੇਖਦੇ ਹੀ ਮੇਰਾ ਸਾਰਾ ਮੂਡ ਖਰਾਬ ਹੋ ਜਾਂਦਾ। ਖਾਣਾ ਖਾਣ ਦਾ ਮਨ ਨਹੀਂ ਕਰਦਾ। ਜਾ, ਨਿਕਲ ਜਾ ਮੇਰੇ ਕਮਰੇ ਵਿੱਚੋਂ। ਮੇਰਾ ਸਾਰਾ ਗੁੱਸਾ ਉਸ 'ਤੇ ਉਤਰ ਗਿਆ ਸੀ। ਉਹ ਹੈਰਾਨ ਤੇ ਬੇਵੱਸ ਨਜ਼ਰਾਂ ਨਾਲ ਮੈਨੂੰ ਦੇਖਦੀ ਰਹੀ। ਉੱਥੇ ਜੰਮ ਕੇ ਖੜ੍ਹੀ ਰਹੀ ਤਾਂ ਮੈਨੂੰ ਹੋਰ ਵੀ ਗੁੱਸਾ ਆਇਆ। ਕੁਝ ਪਲ ਤੋਂ ਬਾਅਦ ਮੈਂ ਦੁਬਾਰਾ ਕਿਹਾ, ਮੈਨੂੰ ਇਕੱਲਾ ਛੱਡ ਦੇ ਤੇ ਖਾਣਾ ਖਾਣਾ ਹੋਵੇਗਾ ਤਾਂ ਮੈਂ ਖੁਦ ਹੀ ਆ ਕੇ ਖਾ ਲਵਾਂਗਾ। ਉਸ ਨੇ ਮੇਰੀ ਗੱਲ ਸੁਣੀ ਤੇ ਖਾਮੋਸ਼ੀ ਨਾਲ ਬਾਹਰ ਚਲੀ ਗਈ। ਮੈਨੂੰ ਪਤਾ ਸੀ ਹੁਣ ਉਹ ਕਿਤੇ ਕੋਨੇ ਵਿੱਚ ਜਾ ਕੇ ਆਪਣੇ ਹੰਝੂ ਵਹਾਏਗੀ, ਪਰ ਉਸ ਦੇ ਹੰਝੂਆਂ ਦਾ ਮੇਰੇ ਤੇ ਕੋਈ ਅਸਰ ਨਹੀਂ ਸੀ। ਮੇਰਾ ਨਾਮ ਰਜਿੰਦਰ ਹੈ। ਮੇਰੇ ਪਾਪਾ ਇੱਕ ਬਹੁਤ ਵੱਡੇ ਕਾਰੋਬਾਰੀ ਸੀ। ਸ਼ਹਿਰ ਦੇ ਵਿਚਕਾਰ ਉਹਨਾਂ ਦੀ ਇੱਕ ਵੱਡੀ ਜੁੱਤੀਆਂ ਦੀ ਦੁਕਾਨ ਸੀ, ਜਿਸ ਵਿੱਚ ਉਹਨਾਂ ਨੇ ਕਈ ਨੌਕਰ ਵੀ ਰੱਖੇ ਹੋਏ ਸੀ। ਜਿਵੇਂ ਹੀ ਮੈਂ 10ਵੀਂ ਦਾ ਇਮਤਿਹਾਨ ਦਿੱਤਾ, ਪਾਪਾ ਨੇ ਮੈਨੂੰ ਆਪਣੇ ਕਾਰੋਬਾਰ ਵਿੱਚ ਲਗਾਉਣ ਦਾ ਫੈਸਲਾ ਲਿਆ। ਮੇਰੀ ਰਾਏ ਦੇ ਬਿਨਾਂ ਹੀ। ਇਹ ਕੰਮ ਤਾਂ ਉਹਨਾਂ ਦਾ ਸੀ, ਪਰ ਮੈਨੂੰ ਇਸ ਵਿੱਚ ਕੋਈ ਦਿਲਚਸਪੀ ਨਹੀਂ ਸੀ। ਮੈਂ ਆਪਣਾ ਅਲੱਗ ਕੁਝ ਕੰਮ ਕਰਨਾ ਚਾਹੁੰਦਾ ਸੀ ਜਾਂ ਪੜ੍ਹਾਈ ਕਰਕੇ ਨੌਕਰੀ ਕਰਨੀ ਚਾਹੁੰਦਾ ਸੀ, ਪਰ ਪਾਪਾ ਨੂੰ ਨੌਕਰੀ ਤੋਂ ਸਖਤ ਨਫ਼ਰਤ ਸੀ। ਉਹਨਾਂ ਦਾ ਮੰਨਣਾ ਸੀ ਕਿ ਨੌਕਰੀ ਗੁਲਾਮੀ ਹੁੰਦੀ ਹੈ। ਉਹਨਾਂ ਦਾ ਕਹਿਣਾ ਸੀ ਕਿ ਆਪਣਾ ਕੰਮ ਕਰੋ, ਕਿਸੇ ਦੀਆਂ ਚਾਰ ਗੱਲਾਂ ਸੁਣਨੀਆਂ ਨਹੀਂ ਪੈਂਦੀਆਂ। ਮੇਰੇ ਕੋਲ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨ ਦੇ ਲਈ ਪੂੰਜੀ ਵੀ ਨਹੀਂ ਸੀ, ਇਸ ਲਈ ਪਾਪਾ ਦੇ ਨਾਲ ਕੰਮ ਵਿੱਚ ਲੱਗਣਾ ਬੜਾ ਜ਼ਰੂਰੀ ਸੀ। ਮੇਰੀ ਮਾਂ ਨੂੰ ਮੇਰੇ ਵਿਆਹ ਦੀ ਇੰਨੀ ਜਲਦੀ ਸੀ। ਮੇਰੀ ਸਿਰਫ ਉਮਰ 23 ਕੁ ਸਾਲ ਦੀ ਸੀ, ਪਰ ਮਾਂ ਨੂੰ ਮੇਰੇ ਵਿਆਹ ਦੀ ਇੰਨੀ ਚਿੰਤਾ ਸੀ ਕਿ ਬਸ ਕਿਸੇ ਤਰ੍ਹਾਂ ਮੇਰੇ ਸਿਰ 'ਤੇ ਸਿਹਰਾ ਬੱਝ ਜਾਵੇ। ਆਖਰਕਾਰ ਮੈਂ ਵੀ ਆਪਣੀ ਪਸੰਦ ਦੀ ਕੁੜੀ ਦਾ ਨਾਮ ਮਾਂ ਦੇ ਸਾਹਮਣੇ ਰੱਖ ਦਿੱਤਾ, ਜੈਸਮੀਨ। ਮੇਰੇ ਹੀ ਮੁਹੱਲੇ ਵਿੱਚ ਰਹਿੰਦੀ ਸੀ। 10ਵੀਂ ਤੋਂ ਬਾਅਦ 10ਵੀਂ ਦੇ ਪੇਪਰ ਉਸਨੇ ਮੇਰੇ ਨਾਲ ਹੀ ਦਿੱਤੇ ਸੀ। 10ਵੀਂ ਦੇ ਬਾਅਦ ਉਸਨੇ ਪੜ੍ਹਾਈ ਛੱਡ ਦਿੱਤੀ ਤੇ 2 ਸਾਲ ਤੋਂ ਘਰ ਵਿੱਚ ਹੀ ਸੀ। ਜਦੋਂ ਵੀ ਮੈਂ ਕਾਲਜ ਤੋਂ ਆਉਂਦਾ, ਉਸ ਨੂੰ ਦਰਵਾਜ਼ੇ 'ਤੇ ਖੜ੍ਹਾ ਹੀ ਪਾਉਂਦਾ, ਜਿਵੇਂ ਉਹ ਮੇਰਾ ਹੀ ਇੰਤਜ਼ਾਰ ਕਰ ਰਹੀ ਹੋਵੇ। ਹੌਲੀ-ਹੌਲੀ ਮੈਨੂੰ ਵੀ ਉਸ ਦੀ ਆਦਤ ਹੋ ਗਈ। ਉਸ ਦਾ ਗੋਰਾ ਰੰਗ, ਗੁਲਾਬੀ ਬੁੱਲ੍ਹ ਤੇ ਉਸ ਦੇ ਖਿੜਦੀ ਮੁਸਕਰਾਹਟ ਮੇਰੇ ਦਿਲ ਨੂੰ ਖੁਸ਼ ਕਰ ਦਿੰਦੀ ਸੀ ਤੇ ਹੌਲੀ-ਹੌਲੀ ਮੈਂ ਉਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਦਿਨ ਮੌਕਾ ਦੇਖ ਕੇ ਮੈਂ ਉਸ ਨੂੰ ਪੁੱਛ ਹੀ ਲਿਆ ਕਿ ਮੈਂ ਤੈਨੂੰ ਪਸੰਦ ਹਾਂ, ਤਾਂ ਇਹ ਥੋੜ੍ਹਾ ਜਿਹਾ ਝਿਜਕਦੇ ਹੋਏ ਜਲਦੀ ਜਵਾਬ ਹਾਂ ਵਿੱਚ ਦੇ ਕੇ ਉਹ ਅੰਦਰ ਚਲੀ ਗਈ। ਉਸ ਦੇ ਇਸ ਜਵਾਬ ਨੇ ਮੈਨੂੰ ਹੋਰ ਵੀ ਖੁਸ਼ ਕਰ ਦਿੱਤਾ। ਕੁਝ ਹੀ ਮਹੀਨਿਆਂ ਵਿੱਚ ਸਾਡੀ ਗੱਲਬਾਤ ਦੋਸਤੀ ਵਿੱਚ ਬਦਲ ਗਈ ਤੇ ਫਿਰ ਦੋਸਤੀ ਤੋਂ ਮੁਹੱਬਤ ਤੱਕ। ਮੈਂ ਉਸ ਨਾਲ ਵਾਅਦਾ ਕੀਤਾ ਕਿ ਮੈਂ ਉਸੇ ਨਾਲ ਵਿਆਹ ਕਰਵਾਵਾਂਗਾ। ਉਸ ਦੀ ਮਾਂ ਦਾ ਸਾਡੇ ਘਰੇ ਆਉਣਾ ਜਾਣਾ ਸੀ ਤੇ ਮੇਰੀ ਮਾਂ ਨਾਲ ਚੰਗੀ ਦੋਸਤੀ ਵੀ ਸੀ। ਮੈਨੂੰ ਪੂਰਾ ਯਕੀਨ ਸੀ ਕਿ ਮੇਰੀ ਮਾਂ ਸਾਡੇ ਰਿਸ਼ਤੇ ਦੇ ਲਈ ਮਨ੍ਹਾ ਨਹੀਂ ਕਰੇਗੀ। ਇਸ ਲਈ ਮੈਂ ਬੜੇ ਉਤਸ਼ਾਹ ਨਾਲ ਮਾਂ ਦੇ ਸਾਹਮਣੇ ਉਸ ਦਾ ਨਾਮ ਲਿਆ, ਪਰ ਉਸ ਪਲ ਮੇਰੀ ਦੁਨੀਆ ਉਲਟ ਗਈ ਜਦੋਂ ਮੇਰੀ ਮਾਂ ਨੇ ਜੈਸਮੀਨ ਤੇ ਮੇਰੇ ਰਿਸ਼ਤੇ ਦੇ ਲਈ ਸਾਫ਼ ਇਨਕਾਰ ਕਰ ਦਿੱਤਾ। ਇਹ ਵਿਆਹ ਨਹੀਂ ਹੋ ਸਕਦਾ।
ਜੈਸਮੀਨ ਦੀ ਮਾਂ ਬੜੀ ਚਲਾਕ ਔਰਤ ਹੈ ਤੇ ਮੈਂ ਜੈਸਮੀਨ ਨੂੰ ਵੀ ਚੰਗੀ ਤਰ੍ਹਾਂ ਜਾਣਦੀ ਹਾਂ। ਉਹ ਖੁਦ ਵੀ ਬੜੀ ਤੇਜ਼ ਤਰਾਰ ਹੈ। ਤੌਬਾ ਤੌਬਾ, ਇੰਨੀ ਫੈਸ਼ਨੇਬਲ ਕਿ ਸਾਰਾ ਫੈਸ਼ਨ ਉਸੇ ਤੇ ਆ ਕੇ ਹੀ ਖਤਮ ਹੁੰਦਾ ਹੈ। ਮਜਾਲ ਹੈ ਕੋਈ ਗੱਲ ਟਾਲ ਦੇਵੇ, ਹਰ ਗੱਲ ਦਾ ਜਵਾਬ ਹੁੰਦਾ ਹੈ ਉਸਦੇ ਕੋਲ। ਇੰਨੀ ਤੇਜ਼ ਚਲਾਕ ਕੁੜੀ ਨੂੰ ਮੈਂ ਆਪਣੇ ਘਰ ਦੀ ਨੂੰਹ ਨਹੀਂ ਬਣਾ ਸਕਦੀ। ਕੁਝ ਵੀ ਹੋ ਜਾਵੇ, ਤੂੰ ਅੱਡੀ ਚੋਟੀ ਦਾ ਜ਼ੋਰ ਲਗਾ ਲੈ, ਪਰ ਮੈਂ ਉਸ ਨੂੰ ਆਪਣੇ ਘਰ ਦੀ ਨੂੰਹ ਬਣਨ ਨਹੀਂ ਦੇਵਾਂਗੀ। ਮਾਂ ਦੀਆਂ ਇਹ ਗੱਲਾਂ ਸੁਣ ਕੇ ਮੈਂ ਹੈਰਾਨ ਹੋ ਗਿਆ। ਭਲਾ ਜੈਸਮੀਨ ਚਲਾਕ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਬੇਵਕੂਫ ਹਾਂ। ਮੈਂ ਕਿਹੜਾ ਉਸਦੇ ਇਸ਼ਾਰਿਆਂ ਤੇ ਨੱਚਣ ਵਾਲਾ ਸੀ? ਜੇ ਅਜਿਹਾ ਹੋ ਵੀ ਜਾਵੇ ਤਾਂ ਕੀ ਮੈਂ ਆਪਣੀ ਮਾਂ ਨੂੰ ਇਸ ਘਰ ਚੋਂ ਕੱਢ ਦੇਵਾਂਗਾ? ਮੈਂ ਮਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਜੈਸਮੀਨ ਨੂੰ ਮੈਂ ਸੰਭਾਲ ਲਵਾਂਗਾ ਤੇ ਤੁਹਾਡੇ ਸਨਮਾਨ ਵਿੱਚ ਵੀ ਕੋਈ ਕਮੀ ਨਹੀਂ ਆਵੇਗੀ, ਪਰ ਮੇਰੀ ਮਾਂ ਨੇ ਆਪਣੀ ਹੀ ਧਾਰ ਲਈ ਸੀ। ਉਹ ਮੇਰਾ ਵਿਆਹ ਇੱਕ ਮਾਸੂਮ ਸਿੱਧੀ ਸਾਦੀ ਕੁੜੀ ਨਾਲ ਹੀ ਕਰਵਾਵੇਗੀ। ਫਿਰ ਜਲਦੀ ਹੀ ਮੇਰੀ ਮਾਂ ਨੂੰ ਅਮਨ ਮਿਲ ਗਈ, ਜੋ ਉਸ ਦੀ ਸਹੇਲੀ ਦੀ ਬੇਟੀ ਸੀ। ਅਮਨ ਦੇ ਪਾਪਾ ਨੇ ਬਚਪਨ ਵਿੱਚ ਹੀ ਉਸ ਦੀ ਮਾਂ ਨੂੰ ਛੱਡ ਦਿੱਤਾ ਸੀ। ਮਾਂ ਨੇ ਹਮੇਸ਼ਾ ਆਪਣੀ ਸਹੇਲੀ ਦੇ ਆਰਥਿਕ ਮਦਦ ਵੀ ਕੀਤੀ ਸੀ, ਕਿਉਂਕਿ ਪਾਪਾ ਦੀ ਆਮਦਨੀ ਚੰਗੀ ਸੀ ਤੇ ਇਸ ਤਰ੍ਹਾਂ ਉਹ ਅਮਨ ਦੀ ਮਾਂ ਦੀ ਮਦਦ ਕਰਦੀ ਰਹਿੰਦੀ ਸੀ। ਅਮਨ ਆਪਣੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡੀ ਸੀ ਤੇ ਉਸਨੇ ਸ਼ਾਇਦ 12ਵੀਂ ਤੱਕ ਪੜ੍ਹਾਈ ਕੀਤੀ ਸੀ। ਉਹ ਮੇਰੇ ਤੋਂ 3 ਸਾਲ ਛੋਟੀ ਵੀ ਸੀ। ਮੇਰੇ ਨਾਲ ਉਸਨੇ ਵਿਆਹ ਕਰਵਾਉਣ ਵਿੱਚ ਕੋਈ ਦਿਲਚਸਪੀ ਨਹੀਂ ਲਈ। ਨਾ ਤਾਂ ਜੈਸਮੀਨ ਦੀ ਤਰ੍ਹਾਂ ਉਹ ਚੰਚਲ ਸੀ ਤੇ ਨਾ ਹੀ ਗੱਲ ਕਰਨ ਦਾ ਉਹ ਢੰਗ ਜਾਣਦੀ ਸੀ। ਉਹ ਹਮੇਸ਼ਾ ਚੁੱਪਚਾਪ ਸਿਰ ਝੁਕਾ ਕੇ ਰਹਿੰਦੀ, ਆਪਣੇ ਕੰਮਾਂ ਵਿੱਚ ਡੁੱਬੀ ਰਹਿੰਦੀ। ਉਸ ਦੀ ਖਾਮੋਸ਼ੀ ਮੈਨੂੰ ਜ਼ਹਿਰ ਲੱਗਦੀ ਸੀ। ਮੈਂ ਮਾਂ ਨੂੰ ਸਾਫ਼ ਕਹਿ ਦਿੱਤਾ ਕਿ ਮੈਂ ਅਮਨ ਨਾਲ ਨਹੀਂ ਵਿਆਹ ਕਰਵਾਵਾਂਗਾ, ਪਰ ਮੇਰੀ ਮਾਂ ਵੀ ਆਪਣੀ ਜਿੱਦ ਤੇ ਅੜੀ ਹੋਈ ਸੀ। ਉਹਨਾਂ ਨੇ ਖਾਣਾ ਪੀਣਾ ਛੱਡ ਦਿੱਤਾ, ਮੇਰੇ ਨਾਲ ਗੱਲ ਕਰਨੀ ਵੀ ਬੰਦ ਕਰ ਦਿੱਤੀ। ਆਖਰਕਾਰ ਉਹਨਾਂ ਦੀ ਇਸ ਬੇਰੁਖੀ ਦੇ ਅੱਗੇ ਮੈਂ ਟੁੱਟ ਗਿਆ ਤੇ ਮੈਨੂੰ ਉਹਨਾਂ ਦੀ ਗੱਲ ਮੰਨਣੀ ਪਈ। ਮੇਰੇ ਹਾਂ ਕਰਦੇ ਹੀ ਮੇਰੀ ਮਾਂ ਉਸਦੇ ਘਰ ਰਿਸ਼ਤਾ ਲੈ ਕੇ ਪਹੁੰਚ ਗਈ ਤੇ ਉੱਥੇ ਜਿਵੇਂ ਪਹਿਲਾਂ ਤੋਂ ਹੀ ਮੇਰੇ ਰਿਸ਼ਤੇ ਦਾ ਇੰਤਜ਼ਾਰ ਹੋ ਰਿਹਾ ਸੀ। ਉਹਨਾਂ ਨੇ ਤਾਂ ਇਸ ਤਰ੍ਹਾਂ ਹਾਮੀ ਭਰ ਦਿੱਤੀ। ਮੇਰੀ ਮੰਗਣੀ ਅਮਨ ਨਾਲ ਹੋ ਗਈ ਤੇ ਮੇਰੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਇਆ ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ। ਹੁਣ ਮੈਂ ਬਿਲਕੁਲ ਖਾਮੋਸ਼ ਹੋ ਗਿਆ ਸੀ, ਕਿਸੇ ਨਾਲ ਗੱਲ ਵੀ ਨਹੀਂ ਕਰਦਾ ਸੀ। ਬਸ ਖਾਣਾ ਨਾ ਚਾਹੁੰਦੇ ਹੋਏ ਵੀ ਖਾ ਲੈਂਦਾ, ਪਰ ਮੇਰੀ ਉਦਾਸੀ ਕਿਸੇ ਨੂੰ ਨਜ਼ਰ ਨਹੀਂ ਆਉਂਦੀ ਸੀ। ਮੇਰੀ ਮਾਂ ਤਾਂ ਵਿਆਹ ਦੀਆਂ ਤਿਆਰੀਆਂ ਵਿੱਚ ਬਿਜ਼ੀ ਸੀ ਤੇ ਵਿੱਚ-ਵਿੱਚ ਮੈਨੂੰ ਸਮਝਾਉਂਦੀ ਰਹਿੰਦੀ, ਰਜਿੰਦਰ, ਆਪਣੇ ਮਨ ਨੂੰ ਠੀਕ ਕਰ ਤੇ ਇਸ ਵਿਆਹ ਨੂੰ ਦਿਲ ਤੋਂ ਅਪਣਾ। ਮੈਂ ਨਹੀਂ ਚਾਹੁੰਦੀ ਕਿ ਉਹ ਪਰਾਈ ਬੱਚੀ ਸਾਡੇ ਘਰ ਆਵੇ ਤੇ ਤੇਰੀ ਬੇਰੁਖੀ ਸਹੇ। ਮਾਂ ਦੀ ਇਸ ਫਿਕਰ ਤੇ ਮੈਨੂੰ ਗੁੱਸਾ ਆਉਂਦਾ ਕਿ ਉਹਨਾਂ ਨੂੰ ਮੇਰੀ ਪਰਵਾਹ ਨਹੀਂ, ਬਲਕਿ ਉਸ ਬੇਗਾਨੀ ਕੁੜੀ ਦੀ ਚਿੰਤਾ ਸੀ। ਇੱਧਰ ਜੈਸਮੀਨ ਵੀ ਮੇਰੇ ਨਾਲ ਨਾਰਾਜ਼ ਸੀ ਤੇ ਉਸ ਦਾ ਨਾਰਾਜ਼ ਹੋਣਾ ਬਣਦਾ ਵੀ ਸੀ। ਮੈਂ ਉਸ ਦਾ ਦਿਲ ਦੁਖਾਇਆ ਸੀ, ਆਪਣਾ ਵਾਅਦਾ ਤੋੜਿਆ ਸੀ। ਉਹ ਤਾਂ ਮੈਨੂੰ ਇੰਨਾ ਪਿਆਰ ਕਰਦੀ ਸੀ ਕਿ ਮੇਰੇ ਨਾਲ ਘਰ ਤੋਂ ਭੱਜਣ ਨੂੰ ਵੀ ਤਿਆਰ ਸੀ। ਉਸ ਦੀ ਹਿੰਮਤ ਦੇਖ ਕੇ ਮੈਂ ਹੈਰਾਨ ਸੀ। ਉਹ ਕੁੜੀ ਹੋ ਕੇ ਇੰਨਾ ਵੱਡਾ ਕਦਮ ਚੁੱਕਣ ਦੀ ਸੋਚ ਰਹੀ ਸੀ ਤੇ ਮੈਂ ਮੁੰਡਾ ਹੋ ਕੇ ਆਪਣੀ ਮਾਂ ਦੇ ਅੱਗੇ ਸਿਰ ਝੁਕਾ ਬੈਠਾ ਸੀ।
ਤੇ ਫਿਰ ਉਸੇ ਵਕਤ ਮੈਂ ਤੈਅ ਕਰ ਲਿਆ ਕਿ ਕਿਸੇ ਵੀ ਤਰ੍ਹਾਂ ਅਮਨ ਨਾਲੋਂ ਮੰਗਣੀ ਤੋੜ ਕੇ ਜੈਸਮੀਨ ਨਾਲ ਹੀ ਵਿਆਹ ਕਰਵਾਊਂਗਾ। ਮੈਂ ਕਈ ਯੋਜਨਾਵਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਕਿਸੇ ਤਰ੍ਹਾਂ ਇਸ ਰਿਸ਼ਤੇ ਨੂੰ ਤੋੜ ਦੇਵਾਂ ਤੇ ਆਪਣੀ ਜ਼ਿੰਦਗੀ ਵਿੱਚ ਜੈਸਮੀਨ ਨੂੰ ਲੈ ਆਵਾਂ, ਪਰ ਸ਼ਾਇਦ ਇਹ ਸਿਰਫ ਸੁਪਨਾ ਹੀ ਸੀ। ਹਕੀਕਤ ਵਿੱਚ ਮੈਂ ਕੁਝ ਵੀ ਨਹੀਂ ਕਰ ਪਾ ਰਿਹਾ ਸੀ ਤੇ ਇਹ ਬੇਚੈਨ ਬੇਜਾਨ ਜਿਹਾ ਰਿਸ਼ਤਾ ਮੇਰੇ ਸਾਹਮਣੇ ਖੜ੍ਹਾ ਰਿਹਾ, ਜਿਸ ਨੂੰ ਤੋੜਨਾ ਮੇਰੇ ਲਈ ਮੁਮਕਿਨ ਨਹੀਂ ਸੀ। ਤੇ ਫਿਰ ਅਮਨ ਆਖਰਕਾਰ ਮੇਰੀ ਜ਼ਿੰਦਗੀ ਵਿੱਚ ਦੁਲਹਨ ਬਣ ਕੇ ਆ ਹੀ ਗਈ। ਵਿਆਹ ਦੇ ਦਿਨ ਮੇਰੇ ਮਾਂ-ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਮੇਰੀ ਮਾਂ ਦੀ ਤਾਂ ਜਿਵੇਂ ਆਪਣੇ ਦਿਲ ਦੀ ਮੁਰਾਦ ਪੂਰੀ ਹੋਣ ਤੇ ਪੂਰੇ ਘਰ ਵਿੱਚ ਉਹ ਖੁਸ਼ੀ ਨਾਲ ਝੂਮ ਰਹੀ ਸੀ, ਪਰ ਮੇਰੇ ਦਿਲ ਦੀ ਹਾਲਤ ਉਹਨਾਂ ਤੋਂ ਬਹੁਤ ਅਲੱਗ ਸੀ। ਵਿਆਹ ਦੀ ਪਹਿਲੀ ਰਾਤ ਜਦੋਂ ਮੈਂ ਅਮਨ ਦੇ ਕੋਲ ਗਿਆ ਤਾਂ ਮੇਰੇ ਦਿਲ ਵਿੱਚ ਕੋਈ ਖੁਸ਼ੀ, ਕੋਈ ਉਤਸ਼ਾਹ ਨਹੀਂ ਸੀ। ਉਸ ਨਾਲ ਗੱਲ ਕਰਨ ਦਾ ਜਾਂ ਉਸ ਦੇ ਕਰੀਬ ਜਾਣ ਦਾ ਮੇਰਾ ਬਿਲਕੁਲ ਵੀ ਮਨ ਨਹੀਂ ਸੀ। ਮਾਂ ਨੇ ਮੈਨੂੰ ਇੱਕ ਸੋਨੇ ਦੀ ਮੁੰਦਰੀ ਦਿੱਤੀ ਕਿ ਇਸ ਨੂੰ ਅਮਨ ਨੂੰ ਮੂੰਹ ਦਿਖਾਈ ਵਿੱਚ ਦੇ ਦੇਵੀਂ। ਮੈਂ ਉਹ ਮੁੰਦਰੀ ਬੇਰੁਖੀ ਨਾਲ ਉਸ ਦੀ ਗੋਦੀ ਵਿੱਚ ਸੁੱਟ ਦਿੱਤੀ। ਕੁਝ ਦੇਰ ਤੱਕ ਉਹ ਆਪਣੀ ਗੋਦੀ ਵਿੱਚ ਪਈ ਮੁੰਦਰੀ ਨੂੰ ਦੇਖਦੀ ਰਹੀ ਤੇ ਫਿਰ ਘੁੰਡ ਪਾਸੇ ਕਰਕੇ ਉਸਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ। ਉਸਦੇ ਚਿਹਰੇ ਉੱਤੋਂ ਘੁੰਡ ਹਟਦੇ ਹੀ ਮੈਂ ਕੁਝ ਪਲ ਦੇ ਲਈ ਉਸ ਨੂੰ ਦੇਖਦਾ ਹੀ ਰਹਿ ਗਿਆ। ਉਹ ਵਾਕਈ ਹੀ ਬਹੁਤ ਮਾਸੂਮ ਸੀ। ਉਸਦੇ ਚਿਹਰੇ ਤੇ ਇੱਕ ਅਜਿਹੀ ਸਾਦਗੀ ਤੇ ਮਾਸੂਮੀਅਤ ਸੀ ਜੋ ਉਸ ਨੂੰ ਦੁਲਹਨ ਦੇ ਰੂਪ ਵਿੱਚ ਹੋਰ ਵੀ ਖੂਬਸੂਰਤ ਬਣਾ ਰਹੀ ਸੀ ਤੇ ਉਸ ਦੀ ਮਾਸੂਮੀਅਤ ਦੇਖ ਕੇ ਮੇਰੀ ਬੇਰੁਖੀ ਦੀ ਝਲਕ ਕੁਝ ਦੇਰ ਦੇ ਲਈ ਤਾਂ ਗਾਇਬ ਹੋ ਗਈ। ਮੇਰਾ ਮਨ ਉਸ ਦੀ ਖੂਬਸੂਰਤੀ ਦੇ ਅੱਗੇ ਬਹਿਕਣ ਲੱਗਿਆ ਤੇ ਮੈਂ ਉਸ ਦੇ ਸਾਹਮਣੇ ਜਾ ਕੇ ਬੈਠ ਗਿਆ। ਮੈਨੂੰ ਅਹਿਸਾਸ ਹੋਇਆ ਕਿ ਉਸ ਨੂੰ ਇਸ ਤਰ੍ਹਾਂ ਮੁੰਦਰੀ ਦੇਣਾ ਸ਼ਾਇਦ ਸਹੀ ਨਹੀਂ, ਇਸ ਲਈ ਮੈਂ ਉਹ ਮੁੰਦਰੀ ਉਸ ਦੀ ਗੋਦੀ ਵਿੱਚੋਂ ਚੁੱਕੀ ਤੇ ਉਸ ਦੇ ਹੱਥ ਵਿੱਚ ਪਾ ਦਿੱਤੀ। ਉਸ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈਂਦੇ ਹੀ ਜਿਵੇਂ ਮੇਰੇ ਅੰਦਰ ਕੁਝ ਬਦਲਣ ਲੱਗਿਆ ਸੀ। ਆਖਰਕਾਰ ਉਹ ਮੇਰੀ ਪਤਨੀ ਸੀ, ਉਸ ਦਾ ਤੇ ਮੇਰਾ ਜਾਇਜ਼ ਰਿਸ਼ਤਾ ਸੀ। ਫਿਰ ਮਾਹੌਲ ਵੀ ਬਹੁਤ ਰੋਮਾਂਟਿਕ ਸੀ। ਮੈਂ ਉਸ ਪਲ ਆਪਣੀ ਸਾਰੀ ਨਾਰਾਜ਼ਗੀ ਤੇ ਨਫ਼ਰਤ ਭੁੱਲ ਗਿਆ। ਮੈਂ ਉਸ ਦੇ ਵੱਲ ਖਿੱਚਦਾ ਚਲਾ ਗਿਆ। ਹੌਲੀ ਜਿਹੀ ਹੀ ਫੜ ਕੇ ਮੈਂ ਉਸ ਨੂੰ ਖੁਦ ਦੇ ਕਰ ਲਿਆ ਤੇ ਇਹ ਇਸ ਤਰ੍ਹਾਂ ਦੇ ਨਾਜ਼ੁਕ ਪਲ ਸੀ ਕਿ ਮੈਂ ਬਹਿਕਦਾ ਚਲਾ ਗਿਆ। ਅਮਨ ਮਾਸੂਮ ਸੀ, ਉਹ ਤਾਂ ਸ਼ਾਇਦ ਇਸ ਗੱਲ ਤੋਂ ਵੀ ਅਣਜਾਣ ਸੀ ਕਿ ਮੇਰੇ ਦਿਲ ਵਿੱਚ ਤਾਂ ਕੋਈ ਹੋਰ ਹੈ। ਮੈਂ ਬਸ ਇਹਨਾਂ ਨਾਜ਼ੁਕ ਪਲਾਂ ਵਿੱਚ ਹੀ ਬਹਿ ਗਿਆ ਸੀ, ਉਸ ਦੇ ਕਰੀਬ ਹੋ ਗਿਆ, ਉਸ ਦੀ ਮੁਹੱਬਤ ਵਿੱਚ ਨਹੀਂ। ਵਿਆਹ ਦੇ ਸ਼ੁਰੂਆਤੀ ਦਿਨ ਤਾਂ ਕਾਫੀ ਚੰਗੇ ਬੀਤੇ, ਪਰ ਹੌਲੀ-ਹੌਲੀ ਅਮਨ ਤੋਂ ਮੇਰਾ ਧਿਆਨ ਪਾਸੇ ਹੋਣ ਲੱਗਿਆ। ਉਹ ਕਿੰਨੀ ਵੀ ਮੇਰੀ ਸੇਵਾ ਕਰਦੀ, ਪਰ ਮੇਰਾ ਦਿਲ ਉਸ ਦੇ ਲਈ ਨਰਮ ਨਹੀਂ ਪੈਂਦਾ ਸੀ। ਮੈਂ ਮਨ ਵਿੱਚ ਧਾਰ ਲਿਆ ਸੀ ਕਿ ਕਿਸੇ ਤਰ੍ਹਾਂ ਆਪਣੀ ਮਾਂ ਦੀਆਂ ਨਜ਼ਰਾਂ ਵਿੱਚ ਉਸ ਨੂੰ ਗਿਰਾ ਦੇਵਾਂ, ਤਾਂ ਕਿ ਮੇਰੀ ਮਾਂ ਖੁਦ ਉਸ ਨੂੰ ਘਰ ਚੋਂ ਕੱਢ ਦੇਵੇ ਤੇ ਫਿਰ ਮੈਂ ਜੈਸਮੀਨ ਨਾਲ ਵਿਆਹ ਕਰਵਾ ਲਵਾਂਗਾ। ਮੈਂ ਹਮੇਸ਼ਾ ਮੌਕੇ ਦੀ ਤਲਾਸ਼ ਵਿੱਚ ਰਹਿੰਦਾ, ਪਰ ਅਮਨ ਇੰਨੀ ਸਮਝਦਾਰ ਤੇ ਨੇਕ ਦਿਲ ਸੀ। ਉਸਨੇ ਕੋਈ ਗਲਤੀ ਨਹੀਂ ਕੀਤੀ ਤੇ ਨਾ ਹੀ ਉਸ ਵਿੱਚ ਗਲਤੀ ਕੱਢਣਾ ਵੀ ਬਹੁਤ ਮੁਸ਼ਕਲ ਸੀ। ਹਰ ਸਮੇਂ ਉਹ ਮਾਂ ਦੇ ਸਾਹਮਣੇ ਸਿਰ ਝੁਕਾ ਕੇ ਉਹਨਾਂ ਦੇ ਹੁਕਮ ਦਾ ਇੰਤਜ਼ਾਰ ਕਰਦੀ। ਇੱਥੇ ਮੈਨੂੰ ਵੀ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਦਿੰਦੀ ਸੀ। ਮੇਰੇ ਮੂੰਹ ਵਿੱਚੋਂ ਕੁਝ ਨਿਕਲਦਾ ਤੇ ਉਹ ਬਸ ਉਸ ਨੂੰ ਪੂਰਾ ਕਰਨ ਦੇ ਲਈ ਝੱਟ ਤਿਆਰ ਹੋ ਜਾਂਦੀ। ਉਸਨੇ ਤਾਂ ਪਾਪਾ ਦਾ ਵੀ ਦਿਲ ਜਿੱਤ ਲਿਆ ਸੀ ਤੇ ਮੈਂ ਇਹ ਸਭ ਦੇਖ ਕੇ ਹੱਥ ਮਲਦਾ ਰਹਿ ਗਿਆ। ਤੇ ਫਿਰ ਅਮਨ ਨੂੰ ਲੈ ਕੇ ਮੇਰੇ ਮਨ ਵਿੱਚ ਇੱਕ ਯੋਜਨਾ ਆਈ। ਮੈਂ ਆਪਣਾ ਵਰਤਾਅ ਇੱਕਦਮ ਉਸਦੇ ਨਾਲ ਬਦਲ ਲਿਆ ਤਾਂ ਕਿ ਉਹ ਮਹਿਸੂਸ ਕਰੇ ਕਿ ਮੈਂ ਉਸ ਨਾਲ ਖੁਸ਼ ਹਾਂ। ਮੈਂ ਉਸ ਨੂੰ ਕਦੇ-ਕਦੇ ਬਾਹਰ ਘੁਮਾਉਣ ਲੈ ਜਾਂਦਾ, ਉਸਦੇ ਪਸੰਦ ਦੇ ਕੱਪੜੇ ਖਰੀਦ ਕੇ ਦਿੱਤੇ। ਉਸਦੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਹੁਣ ਉਹ ਹੋਰ ਵੀ ਉਤਸ਼ਾਹ ਨਾਲ ਮੇਰੇ ਹਰ ਕੰਮ ਵਿੱਚ ਮੇਰੀ ਮਦਦ ਕਰਨ ਲੱਗੀ। ਹਰ ਰਾਤ ਸੌਣ ਤੋਂ ਪਹਿਲਾਂ ਉਹ ਮਾਂ ਦੇ ਪੈਰਾਂ ਦੀ ਸੇਵਾ ਕਰਦੀ। ਮਾਂ ਮਨ੍ਹਾ ਕਰਦੀ, ਪਰ ਉਹ ਜਿੱਦ ਕਰਕੇ ਉਹਨਾਂ ਦੇ ਪੈਰ ਦਬਾਉਂਦੀ ਰਹਿੰਦੀ। ਮੇਰੇ ਕੋਲ ਆ ਕੇ ਉਹ ਮੇਰੇ ਪੈਰਾਂ ਦੀ ਵੀ ਮਸਾਜ ਕਰਦੀ। ਉਸਦੀ ਇਹ ਸੇਵਾ ਭਾਵ ਮੇਰੇ ਵਿੱਚ ਇੱਕ ਅਜੀਬ ਜਿਹਾ ਗੁੱਸਾ ਭਰ ਦਿੰਦੀ, ਪਰ ਮੈਂ ਆਪਣੇ ਗੁੱਸੇ 'ਤੇ ਕਾਬੂ ਰੱਖਿਆ ਤੇ ਉਸ ਨੂੰ ਪਿਆਰ ਨਾਲ ਕਹਿੰਦਾ ਕਿ ਆਰਾਮ ਕਰ, ਦਿਨ ਭਰ ਦੀ ਥੱਕੀ ਹੋਈ ਐਂ। ਮੇਰੀ ਗੱਲ ਸੁਣ ਕੇ ਉਹ ਖੁਸ਼ੀ ਨਾਲ ਮੁਸਕਰਾ ਪੈਂਦੀ। ਇਹ ਸਭ ਮੈਂ ਇਸ ਤਰ੍ਹਾਂ ਹੀ ਨਹੀਂ ਕੀਤਾ ਸੀ, ਇਹ ਮੇਰੇ ਇੱਕ ਵੱਡੇ ਪਲਾਨ ਦਾ ਹਿੱਸਾ ਸੀ। ਇੱਕ ਦਿਨ ਮੌਸਮ ਬਹੁਤ ਵਧੀਆ ਸੀ ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਉਸ ਨੂੰ ਇੱਕ ਵੱਡੇ ਸ਼ਹਿਰ ਵਿੱਚ ਲੈ ਕੇ ਜਾਣਾ ਚਾਹੁੰਦਾ ਹਾਂ ਸ਼ਾਪਿੰਗ ਕਰਵਾਉਣ ਦੇ ਲਈ। ਮੇਰੀ ਗੱਲ 'ਤੇ ਉਹ ਹੈਰਾਨ ਹੋ ਕੇ ਮਨ੍ਹਾ ਕਰਨ ਲੱਗੀ, ਕਹਿਣ ਲੱਗੀ ਕਿ ਮੈਨੂੰ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ, ਮੈਂ ਉਸੇ ਵਿੱਚ ਖੁਸ਼ ਹਾਂ। ਉਸਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ। ਆਮ ਤੌਰ 'ਤੇ ਹਰ ਪਤਨੀ ਆਪਣੇ ਪਤੀ ਤੋਂ ਸ਼ਾਪਿੰਗ ਦੀ ਜਿੱਦ ਕਰਦੀ ਹੈ, ਪਰ ਇਹ ਕਿਹੋ ਜਿਹੀ ਕੁੜੀ ਸੀ ਜਿਸ ਨੂੰ ਮੈਂ ਖੁਦ ਸ਼ਾਪਿੰਗ ਦੇ ਲਈ ਲੈ ਕੇ ਜਾਣਾ ਚਾਹੁੰਦਾ ਸੀ ਤੇ ਉਹ ਮਨ੍ਹਾ ਕਰ ਰਹੀ ਸੀ। ਮੈਂ ਇਹ ਗੱਲ ਮਾਂ ਨੂੰ ਕਹੀ ਤਾਂ ਉਹ ਮੇਰੀ ਗੱਲ 'ਤੇ ਮੁਸਕਰਾ ਪਈ, ਕਹਿਣ ਲੱਗੀ, ਤੂੰ ਚਿੰਤਾ ਨਾ ਕਰ, ਅਮਨ ਬਹੁਤ ਹੀ ਪਿਆਰੀ ਤੇ ਮਾਸੂਮ ਬੱਚੀ ਹੈ, ਉਸ ਨੂੰ ਜ਼ਿਆਦਾ ਤਾਂ ਲਾਲਚ ਨਹੀਂ ਹੈ। ਖੈਰ, ਮੈਂ ਉਸ ਨਾਲ ਗੱਲ ਕਰੂੰਗੀ। ਮਾਂ ਦੀ ਇਸ ਗੱਲ 'ਤੇ ਮੈਨੂੰ ਗੁੱਸਾ ਆਇਆ ਤੇ ਹੈਰਾਨੀ ਵੀ ਹੋਈ ਕਿ ਅਮਨ ਦੇ ਇਸ ਸਾਦਗੀ ਭਰੇ ਦਿਲ ਨੂੰ ਮੇਰਾ ਪਰਿਵਾਰ ਸਮਝਦਾ ਸੀ, ਪਰ ਮੈਂ ਹੀ ਨਹੀਂ ਸਮਝ ਪਾ ਰਿਹਾ ਸੀ। ਮੇਰੀ ਮਾਂ ਹੱਸਦੇ ਹੋਏ ਕਹਿਣ ਲੱਗੀ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਤੈਨੂੰ ਇੰਨੀ ਚੰਗੀ ਤੇ ਮਾਸੂਮ ਪਤਨੀ ਮਿਲੀ ਹੈ। ਫਿਰ ਮੇਰੀ ਮਾਂ ਨੇ ਅਮਨ ਨੂੰ ਸਮਝਾ ਲਿਆ ਤੇ ਫਿਰ ਮੇਰੀ ਮਾਂ ਨੇ ਅਮਨ ਨੂੰ ਕਿਹਾ, ਜਦੋਂ ਤੇਰਾ ਪਤੀ ਤੈਨੂੰ ਲੈ ਕੇ ਜਾਣਾ ਚਾਹੁੰਦਾ ਹੈ ਤਾਂ ਤੂੰ ਜਾ, ਇਹੀ ਤਾਂ ਉਮਰ ਹੈ ਘੁੰਮਣ ਫਿਰਨ ਦੀ। ਮਾਂ ਦੇ ਕਹਿਣ 'ਤੇ ਅਮਨ ਤਿਆਰ ਹੋ ਗਈ ਤੇ ਮੇਰੇ ਨਾਲ ਦੂਜੇ ਸ਼ਹਿਰ ਜਾਣ ਦੇ ਲਈ ਖੁਸ਼ੀ-ਖੁਸ਼ੀ ਤਿਆਰ ਹੋਣ ਲੱਗੀ। ਉਸ ਦੀਆਂ ਅੱਖਾਂ ਵਿੱਚ ਇੱਕ ਅਲੱਗ ਜਿਹੀ ਚਮਕ ਸੀ, ਜਿਵੇਂ ਉਸ ਦਾ ਕੋਈ ਸੁਪਨਾ ਪੂਰਾ ਹੋ ਗਿਆ ਹੋਵੇ। ਪਰ ਮੇਰੇ ਦਿਲ ਵਿੱਚ ਉਸ ਦੇ ਲਈ ਨਫ਼ਰਤ ਤੇ ਗੁੱਸਾ ਸੀ ਤੇ ਚਿਹਰੇ 'ਤੇ ਇੱਕ ਝੂਠੀ ਮੁਸਕਾਨ। ਮੈਂ ਦੂਜੇ ਸ਼ਹਿਰ ਵਿੱਚ ਲਿਜਾ ਕੇ ਉਸ ਨੂੰ ਇੱਕ ਪਾਰਕ ਵਿੱਚ ਲੈ ਆਇਆ ਤੇ ਇੱਕ ਸੁੰਨਸਾਨ ਕੋਨੇ ਵਿੱਚ ਬਿਠਾ ਦਿੱਤਾ।
ਤੇ ਫਿਰ ਜਾਣ ਬੁੱਝ ਕੇ ਉਸ ਨੂੰ ਉੱਥੇ ਛੱਡ ਕੇ ਉੱਥੋਂ ਉੱਠ ਕੇ ਜਾਣ ਲੱਗਿਆ। ਉਸਨੇ ਪਿੱਛੋਂ ਆਵਾਜ਼ ਦਿੱਤੀ, "ਤੁਸੀਂ ਕਿੱਥੇ ਜਾ ਰਹੇ ਹੋ?" ਮੈਂ ਬਿਨਾਂ ਮੁੜੇ ਕਿਹਾ, "ਮੈਂ ਆਪਣੇ ਘਰ, ਆਪਣੇ ਸ਼ਹਿਰ ਜਾ ਰਿਹਾ ਹਾਂ ਤੇ ਤੂੰ ਇਸੇ ਸ਼ਹਿਰ ਵਿੱਚ ਕਿਤੇ ਗਵਾਚ ਜਾਈਂ। ਵਾਪਸ ਆਪਣੀ ਸ਼ਕਲ ਵੀ ਮੈਨੂੰ ਨਾ ਦਿਖਾਵੀਂ।" ਮੇਰੀ ਗੱਲ ਸੁਣ ਕੇ ਉਸਦਾ ਚਿਹਰਾ ਜਿਵੇਂ ਸਫੇਦ ਪੈ ਗਿਆ। ਉਹ ਹੈਰਾਨੀ ਤੇ ਬੇਬਸੀ ਨਾਲ ਮੈਨੂੰ ਦੇਖ ਰਹੀ ਸੀ। ਸ਼ਾਇਦ ਉਸ ਨੂੰ ਲੱਗਿਆ ਕਿ ਮੈਂ ਮਜ਼ਾਕ ਕਰ ਰਿਹਾ, ਪਰ ਮੇਰੀਆਂ ਅੱਖਾਂ ਵਿੱਚ ਕੋਈ ਮਜ਼ਾਕ ਦਾ ਰੰਗ ਹੀ ਨਹੀਂ ਸੀ। ਮੈਂ ਅਗਲੇ ਹੀ ਪਲ ਆਪਣੀ ਕੋਟ ਦੀ ਜੇਬ ਵਿੱਚੋਂ ਤਲਾਕ ਦੇ ਕਾਗਜ਼ ਕੱਢੇ ਤੇ ਉਸ ਦੇ ਵੱਲ ਵਧਾ ਦਿੱਤੇ। "ਇਹ ਲੈ, ਹੁਣ ਤੂੰ ਮੇਰੀ ਜ਼ਿੰਦਗੀ ਵਿੱਚੋਂ ਹਮੇਸ਼ਾ ਦੇ ਲਈ ਨਿਕਲ ਜਾ। ਇਹ ਤਲਾਕ ਦੇ ਪੇਪਰ ਨੇ, ਹੁਣ ਵਾਪਸ ਕਦੇ ਮੇਰੇ ਕੋਲ ਨਾ ਆਵੀਂ।" ਉਸ ਦੇ ਗੁੱਸੇ ਤੇ ਜਿਵੇਂ ਕਿਸੇ ਨੇ ਗਹਿਰੀ ਚੋਟ ਕੀਤੀ, ਉਹ ਪੱਥਰ ਦੀ ਤਰ੍ਹਾਂ ਖੜ੍ਹੀ ਸੀ। ਉਸ ਦੀਆਂ ਅੱਖਾਂ ਵਿੱਚ ਦਰਦ ਤੇ ਕਈ ਸਵਾਲ ਸੀ। ਥੋੜ੍ਹੀ ਦੇਰ ਬਾਅਦ ਉਸ ਦੀ ਟੁੱਟਦੀ ਹੋਈ ਆਵਾਜ਼ ਆਈ, "ਇਹ ਕੀ ਕਹਿ ਰਹੇ ਹੋ ਤੁਸੀਂ?" ਉਸ ਦੀ ਇਸ ਮਾਸੂਮੀਅਤ ਤੇ ਮੇਰਾ ਗੁੱਸਾ ਹੋਰ ਵੀ ਵਧਿਆ। "ਤੈਨੂੰ ਸਮਝ ਨਹੀਂ ਆਉਂਦਾ ਕਿ ਮੈਂ ਕੀ ਕਹਿ ਰਿਹਾ ਹਾਂ? ਮੈਂ ਤੈਨੂੰ ਤਲਾਕ ਦੇ ਰਿਹਾ ਹਾਂ ਤੇ ਹੁਣ ਇਸ ਤੋਂ ਬਾਅਦ ਮੇਰੇ ਸਾਹਮਣੇ ਨਾ ਆਵੀਂ।" ਮੈਂ ਤੇਜ਼ ਕਦਮਾਂ ਨਾਲ ਉੱਥੋਂ ਚੱਲਣ ਲੱਗਿਆ। ਕੁਝ ਦੇਰ ਤੱਕ ਉਹ ਮੇਰੇ ਪਿੱਛੇ ਭੱਜਦੀ ਰਹੀ। ਉਸ ਦੀ ਆਵਾਜ਼ ਮੇਰੀ ਪਿੱਠ ਦਾ ਘਰ ਹੀ ਸੀ, ਪਰ ਮੈਂ ਧਿਆਨ ਨਹੀਂ ਦਿੱਤਾ। ਮੈਂ ਪਿੱਛੇ ਮੁੜ ਕੇ ਗੁੱਸੇ ਨਾਲ ਕਿਹਾ, "ਜ਼ਿਆਦਾ ਤਮਾਸ਼ਾ ਨਾ ਬਣਾ।" ਤਾਂ ਉਹ ਚੁੱਪਚਾਪ ਹੰਝੂ ਵਹਾ ਰਹੀ ਸੀ ਤੇ ਖੜ੍ਹੀ ਹੋ ਕੇ ਮੈਨੂੰ ਦੇਖ ਰਹੀ ਸੀ। ਫਿਰ ਮੈਂ ਉੱਥੋਂ ਨਿਕਲਦਾ ਚਲਾ ਗਿਆ। ਆਖਰੀ ਵਾਰ ਮੈਂ ਕੋਨੇ ਤੋਂ ਮੁੜਦੇ ਸਮੇਂ ਉਸ ਨੂੰ ਦੇਖਿਆ ਸੀ। ਉਹ ਉੱਥੇ ਹੀ ਖੜ੍ਹੀ ਸੀ, ਹੰਝੂ ਭਰੀਆਂ ਅੱਖਾਂ ਨਾਲ ਮੈਨੂੰ ਦੂਰ ਜਾਂਦੇ ਦੇਖ ਰਹੀ ਸੀ, ਜਿਵੇਂ ਉਸ ਨੂੰ ਯਕੀਨ ਹੋਵੇ ਕਿ ਇੱਕ ਇਹ ਬੁਰਾ ਹੀ ਸੁਪਨਾ ਹੈ ਤੇ ਮੈਂ ਵਾਪਸ ਕਦੇ ਨਹੀਂ ਆਊਂਗਾ। ਜਦੋਂ ਮੈਂ ਅਮਨ ਨੂੰ ਛੱਡ ਕੇ ਘਰ ਆਇਆ ਤਾਂ ਮੇਰੀ ਮਾਂ ਨੇ ਮੈਨੂੰ ਦੇਖ ਕੇ ਘਬਰਾਹਟ ਨਾਲ ਪੁੱਛਿਆ, "ਰਜਿੰਦਰ, ਤੂੰ ਰੋ ਕਿਉਂ ਰਿਹਾ ਹੈ? ਅਮਨ ਕਿੱਥੇ ਹੈ?" ਮੈਂ ਆਪਣੀ ਮਾਂ ਨੂੰ ਦੇਖ ਕੇ ਭਰੀ ਹੋਈ ਆਵਾਜ਼ ਵਿੱਚ ਕਿਹਾ, "ਮੰਮੀ, ਅਮਨ ਖਾਈ ਵਿੱਚ ਡਿੱਗ ਗਈ।" ਤੇ ਫਿਰ ਮੈਂ ਜ਼ੋਰ-ਜ਼ੋਰ ਨਾਲ ਰੋਂਦੇ ਹੋਏ ਮਾਂ ਦੇ ਪੈਰਾਂ ਵਿੱਚ ਬੈਠ ਗਿਆ। ਮੇਰੀ ਮਾਂ ਦਾ ਚਿਹਰਾ ਇੱਕਦਮ ਪੀਲਾ ਪੈ ਗਿਆ ਸੀ। ਇਹ ਤੂੰ ਕੀ ਕਹਿ ਰਿਹਾ ਰਜਿੰਦਰ? ਇਹ ਕਿਵੇਂ ਹੋ ਸਕਦਾ ਹੈ? ਤੂੰ ਤਾਂ ਸ਼ਾਪਿੰਗ ਦੇ ਲਈ ਗਿਆ ਸੀ ਨਾ?" ਮਾਂ ਨੇ ਘਬਰਾਉਂਦੇ ਹੋਏ ਇੱਕ ਹੀ ਸਾਹ ਵਿੱਚ ਕਈ ਸਵਾਲ ਪੁੱਛੇ। ਮੈਂ ਕੰਬਦੇ ਹੋਏ ਕਿਹਾ, "ਮੰਮੀ, ਸ਼ਾਪਿੰਗ ਤੋਂ ਬਾਅਦ ਮੈਂ ਥੋੜ੍ਹਾ ਘੁਮਾਉਣ ਦੇ ਲਈ ਲੈ ਕੇ ਗਿਆ ਸੀ ਉਸ ਨੂੰ। ਖੁਦ ਹੀ ਉਸ ਨੇ ਕਿਹਾ ਸੀ ਕਿ ਉਸ ਨੂੰ ਸ਼ਹਿਰ ਦੇਖਣਾ ਹੈ। ਪਤਾ ਨਹੀਂ ਕਿਵੇਂ ਉਸ ਦਾ ਪੈਰ ਤਿਲਕ ਗਿਆ ਤੇ ਉਹ ਖਾਈ ਵਿੱਚ ਡਿੱਗ ਗਈ। ਮੈਂ ਉਸ ਨੂੰ ਬਹੁਤ ਲੱਭਿਆ, ਪਰ ਉਹ ਕਿਤੇ ਨਹੀਂ ਮਿਲੀ ਤੇ ਫਿਰ ਥੱਕ ਹਾਰ ਕੇ ਮੈਂ ਵਾਪਸ ਆ ਗਿਆ।" ਮੇਰੀ ਮਾਂ ਨੇ ਮੈਨੂੰ ਸ਼ੱਕ ਭਰੀਆਂ ਨਜ਼ਰਾਂ ਨਾਲ ਦੇਖਿਆ ਤੇ ਕਿਹਾ, "ਤੂੰ ਮਜ਼ਾਕ ਕਰ ਰਿਹਾ ਨਾ?" ਮੈਂ ਆਪਣੇ ਹੰਝੂ ਵਹਾਉਂਦੇ ਹੋਏ ਆਪਣੀ ਮਾਂ ਨੂੰ ਦੇਖਿਆ। ਮੇਰੇ ਹੰਝੂ ਮੇਰੇ ਗਵਾਹ ਬਣ ਚੁੱਕੇ ਸੀ। ਮੈਂ ਆਪਣੀ ਸੱਸ ਨੂੰ ਵੀ ਫੋਨ ਕਰ ਦਿੱਤਾ ਸੀ ਤੇ ਕੁਝ ਹੀ ਦੇਰ ਵਿੱਚ ਉਹ ਰੋਂਦੇ-ਰੋਂਦੇ ਘਰ ਪਹੁੰਚ ਗਏ ਸੀ।
ਮੈਂ ਉਹਨਾਂ ਨੂੰ ਵੀ ਪੂਰੀ ਘਟਨਾ ਦੱਸੀ। ਮੇਰੇ ਪਾਪਾ ਮੈਨੂੰ ਉਸੇ ਸ਼ਹਿਰ ਵਾਪਸ ਲੈ ਆਏ ਜਿੱਥੇ ਅਮਨ ਨੂੰ ਖੋਜਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਕਿਤੇ ਨਹੀਂ ਮਿਲੀ। ਅੰਦਰੋਂ ਮੈਂ ਬਹੁਤ ਰਾਹਤ ਮਹਿਸੂਸ ਕਰ ਰਿਹਾ ਸੀ ਕਿ ਉਹ ਨਾ ਹੀ ਮਿਲੇ, ਕਿਉਂਕਿ ਜੇ ਉਹ ਮਿਲ ਜਾਂਦੀ ਤਾਂ ਮੇਰੀ ਸੱਚਾਈ ਸਭ ਦੇ ਸਾਹਮਣੇ ਆ ਜਾਂਦੀ। ਕਈ ਦਿਨਾਂ ਤੱਕ ਮੈਂ ਅਮਨ ਨੂੰ ਲੱਭਣ ਦਾ ਨਾਟਕ ਕਰਦਾ ਰਿਹਾ। ਜਦੋਂ ਉਹ ਨਾ ਮਿਲੀ ਤਾਂ ਮੈਂ ਚੈਨ ਦਾ ਸਾਹ ਲਿਆ, ਪਰ ਮੇਰੀ ਮਾਂ ਤੇ ਮੇਰੀ ਸੱਸ ਦਾ ਦੁੱਖ ਘੱਟ ਨਹੀਂ ਹੋ ਰਿਹਾ ਸੀ। ਮੈਂ ਭੁੱਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੇਰੇ ਹੰਝੂ ਸੀ ਕਿ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ, ਕਿ ਜੋ ਕਿ ਮਗਰਮੱਛ ਦੇ ਹੰਝੂ ਹੀ ਸੀ। ਮੈਂ ਆਪਣਾ ਹਾਲ ਬੇਹਾਲ ਕਰ ਲਿਆ ਸੀ ਤੇ ਇਹ ਸਭ ਘਰ ਵਾਲਿਆਂ ਨੂੰ ਦਿਖਾਉਣ ਦੇ ਲਈ ਹੀ ਸੀ। ਮੈਂ ਚਾਹੁੰਦਾ ਸੀ ਮੇਰੀ ਮਾਂ ਖੁਦ ਮੇਰਾ ਦੂਜਾ ਵਿਆਹ ਜੈਸਮੀਨ ਦੇ ਨਾਲ ਕਰ ਦੇਵੇ ਤੇ ਆਪਣੇ ਬੇਟੇ ਦੀ ਜ਼ਿੰਦਗੀ ਤਬਾਹ ਹੋਣ ਤੋਂ ਬਚਾ ਲਵੇ। ਮੈਂ ਪਾਪਾ ਦੇ ਨਾਲ ਦੁਕਾਨ ਤੇ ਵੀ ਨਹੀਂ ਜਾਂਦਾ, ਬਲਕਿ ਸਾਰਾ ਦਿਨ ਘਰ ਵਿੱਚ ਪਿਆ ਰਹਿੰਦਾ ਸੀ। ਨਾ ਮੈਨੂੰ ਖਾਣੇ ਪੀਣੇ ਦੀ ਖਬਰ ਸੀ ਤੇ ਉਹ ਗੱਲ ਤਾਂ ਅਲੱਗ ਸੀ, ਮੈਂ ਘਰ ਤੋਂ ਬਾਹਰ ਜਾ ਕੇ ਕੁਝ ਨਾ ਕੁਝ ਖਾ ਪੀ ਲੈਂਦਾ ਸੀ। ਮੇਰੀ ਮਾਂ ਨੇ ਮੇਰਾ ਹਾਲ ਦੇਖਿਆ, ਉਸਨੇ ਇਸੇ ਵਿੱਚ ਹੀ ਭਲਾਈ ਸਮਝੀ ਕਿ ਮੇਰਾ ਦੂਜਾ ਵਿਆਹ ਕਰਵਾ ਦਿੱਤਾ ਜਾਵੇ। ਉਹਨਾਂ ਨੇ ਮੇਰੇ ਨਾਲ ਵਿਆਹ ਦਾ ਜ਼ਿਕਰ ਕੀਤਾ ਤੇ ਮੈਂ ਸਾਫ਼ ਮਨ੍ਹਾ ਕਰ ਦਿੱਤਾ। ਮੈਂ ਚਾਹੁੰਦਾ ਸੀ ਮੇਰੀ ਮਾਂ ਜਿੱਦ ਕਰੇ ਤੇ ਫਿਰ ਮੇਰਾ ਰਿਸ਼ਤਾ ਜੈਸਮੀਨ ਦੇ ਨਾਲ ਹੋ ਜਾਵੇ ਤੇ ਮੈਂ ਉਸ ਨੂੰ ਘਰ ਲੈ ਆਵਾਂ। ਫਿਰ ਕੁਝ ਦਿਨਾਂ ਬਾਅਦ ਇਹ ਨੌਬਤ ਆ ਗਈ ਸੀ। ਮੰਮੀ ਨੇ ਮੈਨੂੰ ਜ਼ਬਰਦਸਤੀ ਵਿਆਹ ਦੇ ਲਈ ਮਨਾਇਆ ਤੇ ਜੈਸਮੀਨ ਦੇ ਘਰ ਰਿਸ਼ਤਾ ਲੈ ਕੇ ਉਹ ਆਪ ਖੁਦ ਪਹੁੰਚੀ। ਜੈਸਮੀਨ ਤੇ ਉਸ ਦੀ ਮਾਤਾ ਪਹਿਲਾਂ ਤੋਂ ਹੀ ਤਿਆਰ ਸੀ। ਉਸ ਦੀ ਮਾਂ ਨੇ ਤੁਰੰਤ ਹੀ ਹਾਂ ਕਰ ਦਿੱਤੀ ਤੇ ਅਗਲੇ ਹੀ 8 ਦਿਨਾਂ ਵਿੱਚ ਮੇਰਾ ਵਿਆਹ ਜੈਸਮੀਨ ਨਾਲ ਕਰਵਾ ਦਿੱਤਾ ਤੇ ਉਹ ਮੇਰੀ ਜ਼ਿੰਦਗੀ ਵਿੱਚ ਆ ਗਈ। ਮੈਂ ਆਪਣੀ ਮੁਹੱਬਤ ਨੂੰ ਪਾਉਣ ਦੇ ਲਈ ਕਿੰਨੇ ਪਾਪੜ ਵੇਲੇ ਸੀ। ਮੈਂ ਤਾਂ ਖੁਸ਼ੀਆਂ ਦੇ ਝੂਲੇ ਵਿੱਚ ਝੂਲ ਰਿਹਾ ਸੀ। ਮੇਰਾ ਵੱਸ ਨਹੀਂ ਚੱਲ ਰਿਹਾ ਸੀ ਕਿ ਮੈਂ ਹਵਾਵਾਂ ਵਿੱਚ ਉੱਡਾਂ, ਪਰ ਮੈਂ ਅਜਿਹਾ ਕੁਝ ਕਰਨ ਤੋਂ ਮਜਬੂਰ ਸੀ। ਮੈਂ ਆਪਣੀ ਖੁਸ਼ੀ ਜ਼ਾਹਰ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਇਸ ਤਰ੍ਹਾਂ ਮੰਮੀ ਨੂੰ ਮੇਰੇ ਤੇ ਸ਼ੱਕ ਹੋ ਜਾਂਦਾ ਤੇ ਜੇ ਉਹਨਾਂ ਨੂੰ ਸ਼ੱਕ ਹੋ ਜਾਂਦਾ ਤਾਂ ਫਿਰ ਉਹ ਮੈਨੂੰ ਤੇ ਜੈਸਮੀਨ ਨੂੰ ਕੰਨ ਤੋਂ ਫੜ ਕੇ ਘਰ ਤੋਂ ਬਾਹਰ ਕੱਢ ਦਿੰਦੇ। ਫਿਰ ਮੇਰੀ ਮਾਂ ਜ਼ਿੰਦਗੀ ਭਰ ਮੈਨੂੰ ਮਾਫ਼ ਨਾ ਕਰਦੀ। ਇਸ ਲਈ ਮੈਂ ਆਪਣੇ ਜਜ਼ਬਾਤਾਂ ਤੇ ਕਾਬੂ ਹੀ ਰੱਖੇ ਤੇ ਆਪਣੀ ਨਵੀਂ ਜ਼ਿੰਦਗੀ ਦਾ ਆਗਾਜ਼ ਕੀਤਾ। ਜੈਸਮੀਨ ਦੇ ਆਉਣ ਨਾਲ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਵਾਪਸ ਆਈਆਂ। ਮੈਂ ਆਪਣੀਆਂ ਖੁਸ਼ੀਆਂ ਨੂੰ ਛੁਪਾਉਣ ਦੀ ਹਰ ਕੋਸ਼ਿਸ਼ ਕਰਦਾ ਤਾਂ ਕਿ ਮਾਂ ਨੂੰ ਮੇਰੇ ਤੇ ਸ਼ੱਕ ਨਾ ਹੋਵੇ। ਮੈਂ ਇੱਕ ਚੰਚਲ ਸੁਭਾਅ ਦਾ ਸੀ। ਉਸ ਦੀਆਂ ਅਦਾਵਾਂ ਵਿੱਚ ਇੱਕ ਅਲੱਗ ਹੀ ਕਸ਼ਿਸ਼ ਸੀ। ਮੈਂ ਉਸ ਦੇ ਨਾਲ ਬਹੁਤ ਖੁਸ਼ ਸੀ, ਪਰ ਮਾਂ ਦੇ ਨਾਲ ਉਸ ਦੀ ਨਹੀਂ ਬਣਦੀ ਸੀ। ਮੇਰੇ ਸਾਹਮਣੇ ਤਾਂ ਜੈਸਮੀਨ ਮਾਂ ਨੂੰ ਕੁਝ ਨਹੀਂ ਬੋਲਦੀ, ਪਰ ਜਦੋਂ ਮੈਂ ਕੰਮ ਤੋਂ ਵਾਪਸ ਆਉਂਦਾ ਤਾਂ ਮੇਰੀ ਮਾਂ ਜੈਸਮੀਨ ਦੀਆਂ ਸ਼ਿਕਾਇਤਾਂ ਲੈ ਕੇ ਬੈਠ ਜਾਂਦੀ ਕਿ ਸਾਰਾ ਦਿਨ ਤੇਰੀ ਪਤਨੀ ਕਮਰੇ ਵਿੱਚ ਪਈ ਰਹਿੰਦੀ ਹੈ, ਮੇਰੇ ਬੁੱਢੀ ਤੋਂ ਹੀ ਕੰਮ ਕਰਵਾਉਂਦੀ ਹੈ, ਮੈਂ ਕੁਝ ਵੀ ਕਹਿ ਦੇਵਾਂ ਤਾਂ ਪਲਟ ਕੇ ਜਵਾਬ ਦਿੰਦੀ ਹੈ। ਜੈਸਮੀਨ ਦੀਆਂ ਸ਼ਿਕਾਇਤਾਂ ਲਗਾਉਂਦੇ ਲਗਾਉਂਦੇ ਮੇਰੀ ਮਾਂ ਅਮਨ ਨੂੰ ਯਾਦ ਕਰਨ ਲੱਗਦੀ। ਉਸ ਦੀ ਸੇਵਾ ਯਾਦ ਆਉਂਦੀ, ਉਸ ਦਾ ਪਿਆਰ ਯਾਦ ਆਉਂਦਾ, ਉਸ ਦਾ ਆਪਣਾਪਣ ਯਾਦ ਆਉਂਦਾ ਤਾਂ ਮਾਂ ਤੜਫ ਤੜਫ ਕੇ ਰੋ ਪੈਂਦੀ, ਪਤਾ ਨਹੀਂ ਮੇਰੀ ਬੱਚੀ ਕਿੱਥੇ ਚਲੀ ਗਈ, ਉਸ ਨੇ ਤਾਂ ਮੈਨੂੰ ਖੁਦ ਉੱਠ ਕੇ ਪਾਣੀ ਵੀ ਨਹੀਂ ਪੀਣ ਦਿੱਤਾ ਸੀ।
ਅਮਨ ਦਾ ਜ਼ਿਕਰ ਆਉਂਦੇ ਹੀ ਮੈਂ ਮਾਂ ਨਾਲ ਨਜ਼ਰਾਂ ਚੁਰਾ ਜਾਂਦਾ ਤੇ ਫਿਰ ਜਲਦੀ ਆਪਣੇ ਕਮਰੇ ਵਿੱਚ ਚਲਾ ਜਾਂਦਾ। ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਫਿਰ ਇੱਕ ਦਿਨ ਜੈਸਮੀਨ ਨੇ ਮੈਨੂੰ ਦੱਸਿਆ ਕਿ ਉਹ ਮਾਂ ਬਣਨ ਵਾਲੀ ਹੈ, ਤਾਂ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਮੈਂ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਗਿਆ। ਡਾਕਟਰ ਨੇ ਵੀ ਚੈੱਕਅਪ ਕੀਤਾ ਤਾਂ ਸੱਚ ਵਿੱਚ ਉਹ ਖੁਸ਼ਖਬਰੀ ਹੀ ਸੀ। ਮੇਰੀ ਖੁਸ਼ੀ ਦੇ ਮਾਰੇ ਬੁਰਾ ਹਾਲ ਹੋ ਰਿਹਾ ਸੀ। ਹੁਣ ਤਾਂ ਮੈਂ ਜੈਸਮੀਨ ਨੂੰ ਆਪਣੇ ਹੱਥਾਂ ਤੇ ਚੱਕ ਲਿਆ ਸੀ। ਹਰ ਵਕਤ ਉਸ ਦੀ ਦੇਖਭਾਲ ਵਿੱਚ ਲੱਗਿਆ ਰਹਿੰਦਾ, ਉਸ ਦਾ ਮਨ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ। ਮੇਰੀ ਮਾਂ ਜੈਸਮੀਨ ਦੀ ਸ਼ਿਕਾਇਤ ਕਰਦੀ ਤਾਂ ਮੈਂ ਮਾਂ ਨੂੰ ਹੀ ਚੁੱਪ ਕਰਵਾ ਦਿੰਦਾ ਤੇ ਕਹਿੰਦਾ ਕਿ ਤੁਹਾਨੂੰ ਤਾਂ ਉਸਦਾ ਧਿਆਨ ਰੱਖਣਾ ਚਾਹੀਦਾ ਹੈ, ਉਹ ਇਸ ਹਾਲਤ ਤੋਂ ਗੁਜ਼ਰ ਰਹੀ ਹੈ ਤੇ ਉਲਟਾ ਤੁਸੀਂ ਉਸ ਦੀਆਂ ਸ਼ਿਕਾਇਤਾਂ ਲੈ ਕੇ ਬੈਠ ਜਾਂਦੇ ਹੋ, ਉਸ ਨੂੰ ਪਰੇਸ਼ਾਨ ਕਰਦੇ ਹੋ। ਮੇਰੀ ਮਾਂ ਦਾ ਮੂੰਹ ਹੈਰਾਨੀ ਨਾਲ ਖੁੱਲ੍ਹਾ ਹੀ ਰਹਿ ਜਾਂਦਾ, ਪਰ ਮੈਨੂੰ ਕੋਈ ਪਰਵਾਹ ਨਹੀਂ ਸੀ। ਹੌਲੀ-ਹੌਲੀ ਜੈਸਮੀਨ ਦੀ ਪ੍ਰੈਗਨੈਂਸੀ ਨੂੰ 8 ਮਹੀਨੇ ਹੋ ਚੁੱਕੇ ਸੀ। ਜਿਵੇਂ ਹੀ 9ਵਾਂ ਮਹੀਨਾ ਲੱਗਿਆ, ਮੈਂ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਗਿਆ, ਕਿਉਂਕਿ ਜੈਸਮੀਨ ਦਾ ਇੱਕ ਅਲਟਰਾਸਾਊਂਡ ਹੋਣ ਵਾਲਾ ਸੀ। ਜਦੋਂ ਜੈਸਮੀਨ ਅਲਟਰਾਸਾਊਂਡ ਰੂਮ ਵਿੱਚ ਸੀ ਤੇ ਮੈਂ ਵੀ ਉਸ ਅਲਟਰਾਸਾਊਂਡ ਦੀ ਸਕਰੀਨ ਵਿੱਚੋਂ ਦੇਖ ਰਿਹਾ ਸੀ, ਪਰ ਮੈਨੂੰ ਉਸ ਦੀ ਸਕਰੀਨ ਤੇ ਚੱਲਦੀ ਇਮੇਜ ਦੇਖ ਕੇ ਮੇਰਾ ਕੁਝ ਮਨ ਕੁਝ ਪਲ ਦੇ ਲਈ ਘਬਰਾ ਗਿਆ। ਇਮੇਜ ਵਿੱਚ ਅਜੀਬ ਜਿਹਾ ਹੀ ਬੱਚਾ ਦਿਖਾਈ ਦੇ ਰਿਹਾ ਸੀ। ਮੈਂ ਘਬਰਾ ਕੇ ਡਾਕਟਰ ਦੇ ਵੱਲ ਦੇਖਿਆ। ਡਾਕਟਰ ਵੀ ਕੁਝ ਪਰੇਸ਼ਾਨ ਜਿਹਾ ਦਿਖ ਰਿਹਾ ਸੀ। ਥੋੜ੍ਹੀ ਦੇਰ ਬਾਅਦ ਡਾਕਟਰ ਨੇ ਜੋ ਗੱਲ ਦੱਸੀ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਪਰ ਪਤਾ ਨਹੀਂ ਕਿ ਬੱਚਾ ਠੀਕ ਹੈ। ਡਾਕਟਰ ਨੇ ਕਿਹਾ ਕਿ ਕੁਝ ਹਫ਼ਤੇ ਪਹਿਲਾਂ ਤਾਂ ਸਭ ਕੁਝ ਠੀਕ ਸੀ, ਪਰ ਹੁਣ ਬੱਚੇ ਦੀ ਹਾਲਤ ਦੇਖ ਕੇ ਉਹਨਾਂ ਨੂੰ ਵੀ ਹੈਰਾਨੀ ਹੋ ਰਹੀ ਹੈ। ਡਾਕਟਰ ਦਾ ਕਹਿਣਾ ਸੀ ਕਿ ਪਿਛਲੇ 3 ਹਫ਼ਤੇ ਤੋਂ ਬੱਚੇ ਦੇ ਸਿਰ ਤੇ ਪੈਰਾਂ ਦੀ ਗਰੋਥ ਰੁਕ ਚੁੱਕੀ ਹੈ ਤੇ ਉਹਨਾਂ ਨੇ ਅਲਟਰਾਸਾਊਂਡ ਇਮੇਜ ਮੇਰੇ ਸਾਹਮਣੇ ਰੱਖੀ ਤੇ ਇੱਕ ਜਗ੍ਹਾ ਤੇ ਹੱਥ ਰੱਖ ਕੇ ਕਿਹਾ, ਇਹ ਦੇਖੋ, ਬੱਚੇ ਦਾ ਸਿਰ ਬਹੁਤ ਛੋਟਾ ਹੈ ਉਸ ਦੀ ਪੂਰੀ ਬਾਡੀ ਦੇ ਮੁਕਾਬਲੇ। ਤੇ ਇਹ ਸਭ ਸੁਣ ਕੇ ਤਾਂ ਮੇਰਾ ਦਿਲ ਹੀ ਬੈਠ ਗਿਆ। ਮੈਨੂੰ ਮਹਿਸੂਸ ਹੋਇਆ ਕਿ ਮੇਰੇ ਹੁਣ ਮੈਨੂੰ ਸਤਾ ਰਹੇ ਨੇ ਤੇ ਅਮਨ ਦੇ ਨਾਲ ਜੋ ਮੈਂ ਕੀਤਾ ਉਹ ਮੇਰੀਆਂ ਅੱਖਾਂ ਦੇ ਸਾਹਮਣੇ ਆ ਰਿਹਾ ਸੀ। ਮੈਂ ਇੱਕ ਵਾਰ ਫਿਰ ਉਸੇ ਸ਼ਹਿਰ ਗਿਆ ਜਿੱਥੇ ਮੈਂ ਅਮਨ ਨੂੰ ਛੱਡਿਆ ਸੀ। ਪਾਰਕ ਵਿੱਚ ਜਾ ਕੇ ਮੈਂ ਹਰ ਜਗ੍ਹਾ ਦੇਖਿਆ, ਪਰ ਉਹ ਕਿਤੇ ਨਹੀਂ ਮਿਲੀ। ਮੇਰੇ ਦਿਲ ਵਿੱਚ ਪਛਤਾਵੇ ਦਾ ਤੂਫਾਨ ਉੱਠ ਰਿਹਾ ਸੀ। ਮੇਰੇ ਪਾਪ ਦਾ ਅਹਿਸਾਸ ਮੈਨੂੰ ਅੰਦਰੋਂ ਅੰਦਰ ਤੋੜ ਰਿਹਾ ਸੀ। ਮੈਂ ਅਮਨ ਨੂੰ ਆਖਰੀ ਵਾਰ ਕਿਹਾ ਸੀ ਕਿ ਉਹ ਮੈਨੂੰ ਆਪਣੀ ਸ਼ਕਲ ਦੁਬਾਰਾ ਨਾ ਦਿਖਾਵੇ, ਪਰ ਪਾਪ ਦਾ ਬੋਝ ਦਿਲ ਤੇ ਵੱਧਦਾ ਹੀ ਜਾ ਰਿਹਾ ਸੀ ਤੇ ਇਸੇ ਬੋਝ ਨੂੰ ਲੈ ਕੇ ਮੈਂ ਮੰਦਰ ਦੇ ਵੱਲ ਵਧਣ ਲੱਗਿਆ ਤੇ ਰੱਬ ਦੇ ਸਾਹਮਣੇ ਰੋ ਰੋ ਕੇ ਆਪਣੇ ਪਾਪਾਂ ਦੀ ਮਾਫ਼ੀ ਮੰਗਣ ਲੱਗਿਆ। ਮੰਦਰ ਚੋਂ ਬਾਹਰ ਨਿਕਲਿਆ ਤਾਂ ਇੱਕ ਭਿਖਾਰਨ ਤੇ ਨਜ਼ਰ ਪਈ। ਉਸਦੇ ਚਿਹਰੇ ਤੇ ਕੁਝ ਜਾਣਿਆ ਪਹਿਚਾਣਿਆ ਜਿਹਾ ਦਿਸਿਆ। ਉਦੋਂ ਹੀ ਅਹਿਸਾਸ ਹੋਇਆ ਕਿ ਉਹ ਅਮਨ ਸੀ। ਉਸਨੇ ਵੀ ਮੈਨੂੰ ਪਹਿਚਾਣ ਲਿਆ ਤੇ ਉਹ ਆਪਣਾ ਚਿਹਰਾ ਛੁਪਾਉਣ ਦੀ ਕੋਸ਼ਿਸ਼ ਕਰਨ ਲੱਗੀ। ਅਮਨ, ਮੈਂ ਉਸ ਨੂੰ ਪੁਕਾਰਿਆ। ਉਹ ਹੈਰਾਨ ਹੋ ਕੇ ਮੇਰੇ ਵੱਲ ਦੇਖਣ ਲੱਗੀ, ਪਰ ਉਸ ਦੀ ਮਾਸੂਮੀਅਤ ਹੁਣ ਕਿਤੇ ਗਵਾਚ ਗਈ ਸੀ। ਚਿਹਰਾ ਕੁਮਲਾ ਗਿਆ ਸੀ ਤੇ ਉਹ ਆਪਣੀ ਉਮਰ ਤੋਂ ਕਈ ਸਾਲ ਵੱਡੀ ਦਿਸ ਰਹੀ ਸੀ। ਪਤਾ ਨਹੀਂ ਸੀ ਕਿ ਉਸਨੇ ਕੀ ਕੀ ਸਹਿਆ ਹੋਵੇਗਾ। ਮੈਂ ਉਸਦੇ ਕੋਲ ਗਿਆ, ਆਪਣੇ ਹੱਥ ਫੜ ਲਏ ਤੇ ਭਰੀ ਹੋਈ ਆਵਾਜ਼ ਵਿੱਚ ਕਿਹਾ, ਮੈਨੂੰ ਮਾਫ਼ ਕਰ ਦੇ ਅਮਨ, ਮੈਂ ਤੈਨੂੰ ਲੈਣ ਆਇਆ ਹਾਂ, ਮੇਰੇ ਨਾਲ ਘਰ ਵਾਪਸ ਚੱਲ। ਉਹ ਠੰਡੀਆਂ ਨਜ਼ਰਾਂ ਨਾਲ ਮੈਨੂੰ ਦੇਖਣ ਲੱਗੀ ਤੇ ਬੋਲੀ, ਤੂੰ ਕੌਣ ਹੈ? ਮੈਂ ਤੈਨੂੰ ਨਹੀਂ ਜਾਣਦੀ। ਮੈਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਤੇਰੀ ਮਾਂ ਰੋ ਰੋ ਕੇ ਮਰ ਜਾਵੇਗੀ ਅਮਨ, ਇਸ ਤਰ੍ਹਾਂ ਨਾ ਕਰ। ਜਿਵੇਂ ਹੀ ਮੈਂ ਉਸ ਦੀ ਮਾਂ ਦਾ ਨਾਮ ਲਿਆ, ਉਹ ਕੰਬ ਉੱਠੀ ਤੇ ਹੌਲੀ ਜਿਹੀ ਬੋਲੀ ਕਿ ਤੂੰ ਮੇਰੀ ਮਾਂ ਨੂੰ ਕੀ ਦੱਸਿਆ ਸੀ? ਮੈਂ ਉਹਨਾਂ ਨੂੰ ਦੱਸਿਆ ਸੀ ਕਿ ਤੂੰ ਇਸ ਦੁਨੀਆ ਵਿੱਚ ਨਹੀਂ ਹੈ। ਉਸਨੇ ਲੰਮਾ ਸਾਹ ਲਿਆ ਤੇ ਬੋਲੀ, ਠੀਕ ਹੈ, ਵੈਸੇ ਵੀ ਉਹਨਾਂ ਨੂੰ ਇਹੀ ਮੰਨ ਲੈਣਾ ਚਾਹੀਦਾ ਹੈ ਕਿ ਮੈਂ ਇਸ ਦੁਨੀਆ ਵਿੱਚ ਨਹੀਂ ਹਾਂ। ਮੈਂ ਉਸ ਨੂੰ ਬੇਨਤੀ ਕੀਤੀ, ਉਸ ਦੇ ਸਾਹਮਣੇ ਹੱਥ ਜੋੜ ਦਿੱਤੇ ਤੇ ਉਸ ਨੂੰ ਆਪਣੇ ਨਾਲ ਘਰ ਲਿਆਇਆ। ਜਿਵੇਂ ਹੀ ਅਸੀਂ ਘਰ ਪਹੁੰਚੇ ਤਾਂ ਮਾਂ ਨੇ ਉਸ ਨੂੰ ਦੇਖਿਆ। ਉਹ ਇੱਕ ਪਲ ਦੇ ਲਈ ਉਸ ਨੂੰ ਪਹਿਚਾਣ ਹੀ ਨਾ ਸਕੀ, ਪਰ ਜਿਵੇਂ ਹੀ ਪਹਿਚਾਨਿਆ, ਮਾਂ ਨੇ ਅਮਨ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਦੋਨੇ ਕਿੰਨੀ ਹੀ ਦੇਰ ਤੱਕ ਗਲੇ ਲੱਗ ਕੇ ਰੋਂਦੀਆਂ ਰਹੀਆਂ। ਮੈਂ ਮਾਂ ਦੇ ਪੈਰਾਂ ਵਿੱਚ ਬੈਠ ਗਿਆ ਤੇ ਸੱਚਾਈ ਕਬੂਲ ਕਰ ਲਈ ਸੀ। ਮੇਰੀ ਮਾਂ ਨੇ ਮੇਰੇ ਵੱਲ ਦੇਖਿਆ ਤੇ ਗੁੱਸੇ ਵਿੱਚ ਆ ਕੇ ਇੱਕ ਥੱਪੜ ਮੇਰੀ ਗੱਲ੍ਹ ਤੇ ਮਾਰਿਆ, ਤੂੰ ਮੇਰਾ ਬੇਟਾ ਨਹੀਂ ਹੈ। ਮੇਰੇ ਪਾਪਾ ਵੀ ਬੇਹੱਦ ਨਾਰਾਜ਼ ਸੀ। ਉਹਨਾਂ ਨੇ ਸਾਫ਼ ਐਲਾਨ ਕਰ ਦਿੱਤਾ ਕਿ ਅੱਜ ਤੋਂ ਤੂੰ ਸਾਡੇ ਲਈ ਮਰ ਚੁੱਕਿਆ ਹੈ। ਮੇਰੀ ਮਾਂ ਨੇ ਮੈਨੂੰ ਘਰ ਚੋਂ ਕੱਢ ਦਿੱਤਾ। ਇਹੀ ਮੇਰੀ ਸਜ਼ਾ ਸੀ। ਮੈਂ ਆਪਣਾ ਘਰ, ਆਪਣੀ ਮਾਂ ਦਾ ਪਿਆਰ, ਸਭ ਕੁਝ ਗਵਾ ਦਿੱਤਾ। ਅਮਨ ਨੇ ਮੇਰੇ ਵੱਲ ਦੇਖਿਆ, ਪਰ ਉਸ ਦੀਆਂ ਅੱਖਾਂ ਵਿੱਚ ਸਿਰਫ ਨਫ਼ਰਤ ਸੀ। ਮੈਂ ਉਸ ਤੋਂ ਮਾਫ਼ੀ ਮੰਗਣ ਦੇ ਲਈ ਉਸ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਤੇ ਉਸ ਦੇ ਸਾਹਮਣੇ ਹੱਥ ਜੋੜ ਦਿੱਤੇ, ਪਰ ਉਸ ਨੇ ਨਫ਼ਰਤ ਤੇ ਗੁੱਸੇ ਨਾਲ ਮੂੰਹ ਮੋੜ ਲਿਆ। ਮੈਨੂੰ ਕਦੀ ਵੀ ਮਾਫ਼ੀ ਨਹੀਂ ਮਿਲੀ। ਮੈਂ ਜੈਸਮੀਨ ਨੂੰ ਲੈ ਕੇ ਕਿਰਾਏ ਦੇ ਮਕਾਨ ਵਿੱਚ ਚਲਾ ਗਿਆ ਤੇ ਇੱਕ ਛੋਟੀ ਜਿਹੀ ਨੌਕਰੀ ਕਰਨ ਲੱਗਿਆ। ਪਰ ਹੁਣ ਪਹਿਲਾਂ ਵਰਗੇ ਐਸ਼ੋ ਆਰਾਮ ਜੈਸਮੀਨ ਨੂੰ ਨਹੀਂ ਮਿਲਦੇ ਸੀ, ਇਸ ਲਈ ਉਹ ਹਮੇਸ਼ਾ ਮੇਰੇ ਨਾਲ ਲੜਦੀ ਝਗੜਦੀ ਰਹਿੰਦੀ। ਹੌਲੀ-ਹੌਲੀ ਜੈਸਮੀਨ ਦੀ ਮੁਹੱਬਤ ਰੰਗ ਦਿਖਾਉਣ ਲੱਗੀ ਸੀ। ਉਸ ਨੂੰ ਸਿਰਫ ਮੇਰੇ ਪੈਸੇ ਨਾਲ ਪਿਆਰ ਸੀ, ਐਸ਼ੋ ਆਰਾਮ ਨਾਲ ਪਿਆਰ ਸੀ। ਜੇ ਉਹ ਨਹੀਂ ਮਿਲਿਆ ਤਾਂ ਉਸ ਦੀ ਮੁਹੱਬਤ ਵੀ ਫਿੱਕੀ ਪੈਣ ਲੱਗੀ ਸੀ। ਸਾਡੀ ਜ਼ਿੰਦਗੀ ਜਿਵੇਂ ਤਿਵੇਂ ਚੱਲ ਰਹੀ ਸੀ। ਕੁਝ ਦਿਨਾਂ ਬਾਅਦ ਜੈਸਮੀਨ ਨੇ ਇੱਕ ਬੇਟੀ ਨੂੰ ਜਨਮ ਦਿੱਤਾ। ਬੇਟੀ ਨੂੰ ਦੇਖ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਹ ਦਿਮਾਗ ਤੋਂ ਕਮਜ਼ੋਰ ਪੈਦਾ ਹੋਈ ਸੀ। ਉਸ ਦਾ ਸਿਰ ਬਿਲਕੁਲ ਛੋਟਾ ਜਿਹਾ ਸੀ। ਉਸ ਦੇ ਹੱਥ ਪੈਰ ਆਮ ਬੱਚਿਆਂ ਤੋਂ ਅਲੱਗ ਸੀ, ਬੇਜਾਨ ਜਿਹੇ। ਹੌਲੀ-ਹੌਲੀ ਉਹ 5 ਸਾਲ ਦੀ ਹੋ ਗਈ, ਪਰ ਅਜੇ ਤੱਕ ਨਾ ਉਹ ਕੁਝ ਬੋਲ ਸਕਦੀ ਸੀ, ਨਾ ਸੁਣ ਸਕਦੀ ਸੀ ਤੇ ਨਾ ਹੀ ਚੱਲ ਫਿਰ ਸਕਦੀ ਸੀ। ਬਸ ਇੱਕ ਜਗ੍ਹਾ ਚੁੱਪਚਾਪ ਖਾਮੋਸ਼ ਪਈ ਰਹਿੰਦੀ ਤੇ ਇਹ ਸ਼ਾਇਦ ਮੇਰੇ ਪਾਪਾਂ ਦੀ ਸਜ਼ਾ ਸੀ। ਮੈਨੂੰ ਆਪਣੇ ਬੇਟੀ ਨੂੰ ਇਸ ਹਾਲਤ ਵਿੱਚ ਦੇਖ ਕੇ ਆਪਣੀ ਪੂਰੀ ਜ਼ਿੰਦਗੀ ਇਸ ਤਰ੍ਹਾਂ ਹੀ ਤੜਫਦੇ ਰਹਿਣਾ ਸੀ। ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ? ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।